ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡਾ ਸਵਾਗਤ ਹੈ ਮੇਰੇ YouTube channel Sandhu Vlogs and Talks ਦੇ ਉੱਤੇ। ਅੱਜ ਮੈਂ ਤੁਹਾਨੂੰ ਰੋਟੀ ਬਣਾਉਣ ਵਾਲੀ ਮਸ਼ੀਨ ਬਾਰੇ ਦੱਸੂੰਗਾ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਦੋਵੇਂ ਹਸਬੈਂਡ ਵਾਈਫ ਕੰਮ ਕਰਦੇ ਨੇ ਤੇ ਉਹਨਾਂ ਕੋਲੇ ਬਹੁਤ ਘੱਟ ਸਮਾਂ ਹੁੰਦਾ। ਤੇ ਪਰ ਜਿਹੜੀ ਮੈਂ ਤੁਹਾਨੂੰ ਮਸ਼ੀਨ ਦਿਖਾ ਰਿਹਾ, ਉਹਦੇ ਨਾਲ ਤੁਸੀਂ ਬਹੁਤ ਜਲਦੀ ਰੋਟੀਆਂ ਬਣਾ ਕੇ ਆਪਦੀ ਲਾਈਫ ਨੂੰ ਈਜ਼ੀ ਕਰ ਸਕਦੇ ਹੋ, ਮੈਨੇਜ ਕਰ ਸਕਦੇ ਹੋ। ਤੇ ਆਓ ਚੱਲੀਏ। ਹਾਂਜੀ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਰੋਟੀ ਬਣਾਉਣ ਵਾਲੀ ਮਸ਼ੀਨ ਦੇ ਬਾਰੇ ਗੱਲ ਕਰਾਂਗੇ, ਜੋ ਕਿ ਸਾਰਿਆਂ ਲਈ ਬਹੁਤ ਈਜ਼ੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ। ਆਪਾਂ ਨੂੰ ਵੀ ਪਤਾ ਹੈ, ਸਾਰੇ ਟਾਇਰਡ ਹੁੰਦੇ ਆ ਆਪਣੇ ਵਰਕਸ ਦੇ ਵਿੱਚ। ਤੇ ਸੋ ਅੱਜ ਮੈਂ ਤੁਹਾਡੇ ਅੱਗੇ ਆਹ ਰੋਟੀ ਬਣਾਉਣ ਵਾਲੀ ਮਸ਼ੀਨ ਲੈ ਕੇ ਆਇਆ। ਹੋਪ ਤੁਸੀਂ ਲਾਈਕ ਕਰੋਗੇ, ਖੁਸ਼ ਵੀ ਹੋਵੋਗੇ ਇਸ ਚੀਜ਼ ਨੂੰ ਵੇਖ ਕੇ ਵੀ ਇਹ ਵਾਕਈ ਹੀ ਇੱਕ ਹਿਸਾਬ ਦਾ ਆਪਣੇ ਲਈ ਵਰਦਾਨ ਸਾਬਤ ਹੋ ਰਹੀ ਅੱਜ ਕੱਲ੍ਹ। ਸਾਰੇ ਹੀ ਜਿੰਨੇ ਵੀ ਆਪਣੇ Canada, America, Australia, UK, Europe ਦੇ ਵਿੱਚ ਜਿੰਨੇ ਵੀ ਆਪਣੇ ਪੰਜਾਬੀ ਭਰਾ ਰਹਿੰਦੇ ਨੇ, ਆਹ ਮਸ਼ੀਨ ਆਉਣ ਦੇ ਨਾਲ ਉਹਨਾਂ ਦਾ ਕਾਫੀ ਜ਼ਿਆਦਾ ਫਾਇਦਾ ਹੋਇਆ। ਹਾਂਜੀ, ਇਹਦੇ ਵਾਸਤੇ ਆਪਾਂ ਨੂੰ ਆਹ ਤਿੰਨ ਚੀਜ਼ਾਂ ਇਹ ਆਲਰੇਡੀ ਪ੍ਰੋਵਾਈਡ ਕਰਦੇ ਨੇ, ਉਹਨਾਂ ਨੂੰ ਬਸ ਆਪਾਂ ਫਿਲ ਆਊਟ ਕਰਨਾ ਹੈਗਾ ਗਾ। ਤੇ ਆਹ ਨੂੰ ਫੁੱਲ ਭਰ ਲੈਣਾ ਪਾਣੀ ਦੇ ਨਾਲ, ਤੇਲ ਪਾ ਲੈਣਾ ਥੋੜ੍ਹਾ ਜਿਹਾ, ਬਸ ਊਨਾ ਰੱਖਣਾ ਇੰਨਾ, ਅਦਰਵਾਈਜ਼ ਇਹਨੂੰ ਫੁੱਲ ਕਰ ਲੈਣਾ। ਤੇ ਆਟਾ ਵੀ ਆਪਾਂ ਫੁੱਲ ਭਰ ਲੈਣਾ ਇਹਦੇ ਵਿੱਚ। ਆਹ ਤਿੰਨੇ ਚੀਜ਼ਾਂ ਫਿਲ ਆਊਟ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਚੱਕ ਕੇ ਇਹਦੇ ਵਿੱਚ ਆਰਾਮ ਦੇ ਨਾਲ ਲਗਾ ਦੇਣਾ ਵੀ ਇਹ ਪ੍ਰੋਪਰ ਫਿੱਟ ਆ ਜਾਣ ਆਪਣੀਆਂ। ਇਹ ਆਇਲ ਆ, ਇਹਦੇ ਵਿੱਚ ਮੇਕ ਸ਼ੋਰ ਤੁਸੀਂ ਵੈਜੀਟੇਬਲ ਆਇਲ ਤੇ ਰਿਫਾਈਨਡ ਆਇਲ ਹੀ ਯੂਜ਼ ਕਰ ਸਕਦੇ ਹੋ। ਮੇਕ ਸ਼ੋਰ ਵੀ ਤੁਸੀਂ ਦੇਸੀ ਘਿਓ ਨਾ ਯੂਜ਼ ਕਰਿਓ, ਕਿਉਂਕਿ ਉਹ ਜੰਮ ਜਾਂਦਾ ਹੈ। ਮੇਕ ਸ਼ੋਰ ਵੀ ਇਹ ਚੰਗੀ ਤਰ੍ਹਾਂ ਆਪਣਾ ਫਿੱਟ ਆ ਜੇ। ਉਸ ਤੋਂ ਬਾਅਦ ਇਸ ਪਾਣੀ ਨੂੰ ਐਵੇਂ ਲਾ ਦੇਣਾ। ਅਦਰਵਾਈਜ਼ ਉਹਨਾਂ ਨੇ ਇਹਦੇ ਉੱਤੇ ਲਿਖਿਆ ਵੀ ਹੋਇਆ ਹੈ ਵੀ ਤੁਸੀਂ ਕਿਹੜੇ ਕਿਹੜੇ ਆਟੇ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਸੋ ਤੁਹਾਨੂੰ ਇਹਦੇ ਵਿੱਚ ਪੂਰੀ ਪ੍ਰੋਪਰ ਇਹਨਾਂ ਨੇ ਪੂਰੀ ਇਨਫੋਰਮੇਸ਼ਨ ਇੱਥੇ ਦਿੱਤੀ ਵੀ ਹੋਈ ਹੈ। ਹਾਂਜੀ, ਸਾਰਾ ਕੁਝ ਜਦੋਂ ਆਪਾਂ ਫਿਨਿਸ਼ ਕਰ ਲਿਆ, ਉਸ ਤੋਂ ਬਾਅਦ ਆਹ ਆਪਣੀਆਂ ਦੋ ਮੇਨ ਚੀਜ਼ਾਂ ਆ। ਇਹਨੂੰ ਇਹਦੇ ਵਿੱਚੋਂ ਐਂ ਖੋਲ੍ਹ ਕੇ, ਆਹ ਹੈਗੀ ਆਟਾ ਗੁੰਨ੍ਹਣ ਵਾਲੀ, ਆਹ ਹੈਗੀ ਆ ਪੇੜਾ ਕਰਨ ਵਾਲੀ। ਇਹਨਾਂ ਨੂੰ ਐਂ ਕਰਕੇ ਆਪਾਂ ਇਹ ਲਾ ਦੇਣਾ ਹੈ। ਇਹਨੂੰ ਐਂ ਕਰਕੇ ਆਪਾਂ ਫਿੱਟ ਕਰ ਦੇਣਾ ਬਸ। ਇਹਦੇ ਵਿੱਚ ਹੁਣ ਆਪਣੇ ਆਪ ਹੀ ਸਾਰਾ ਪ੍ਰੋਸੈਸ ਥੱਲੇ ਆ ਕੇ ਪੇੜਾ ਬਣ ਕੇ ਆਲਰੇਡੀ ਅੱਗੇ ਚਲਾ ਜਾਊਗਾ। ਉਸ ਤੋਂ ਬਾਅਦ ਇਹਨੂੰ ਆਪਾਂ ਕਲੋਜ਼ ਕਰ ਦੇਣਾ। ਹਾਂਜੀ, ਔਨ ਕਰਨ ਤੋਂ ਬਾਅਦ ਆਪਣੀ ਐਵੇਂ ਦੀ ਸਕਰੀਨ ਆ ਜਾਊਗੀ। ਬਸ ਇਹਦੇ ਵਿੱਚ ਆਪਾਂ ਕੁਝ ਨਹੀਂ ਕਰਨਾ। ਇਹਦੇ ਵਿੱਚ ਆਪਾਂ ਨੂੰ ਕਿੰਨੀਆਂ ਰੋਟੀਆਂ ਚਾਹੀਦੀਆਂ ਨੇ, ਜੇ ਸੱਤ ਚਾਹੀਦੀਆਂ ਨੇ, ਅੱਠ ਚਾਹੀਦੀਆਂ ਨੇ, ਤਿੰਨ ਚਾਹੀਦੀਆਂ ਨੇ, ਚਾਰ ਚਾਹੀਦੀਆਂ ਨੇ, ਇਹਨੂੰ ਆਪਾਂ ਇੱਥੇ ਸਿਲੈਕਟ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਕੁਝ ਨਹੀਂ ਕਰਨਾ। ਜਿੰਨੀਆਂ ਵੀ ਰੋਟੀਆਂ ਆਪਾਂ ਨੂੰ ਚਾਹੀਦੀਆਂ ਨੇ, ਸਿਲੈਕਟ ਕਰਕੇ ਆਪਾਂ ਸਟਾਰਟ ਬਟਨ ਨੱਪ ਦੇਣਾ, ਬਲੈਕ ਵਨ। ਤੇ ਇਹ 6 ਮਿੰਟ ਲਊਗੀ ਵਾਰਮ ਅਪ ਹੋਣ ਤੇ। ਤੇ ਵਾਰਮ ਅਪ ਹੋਣ ਤੋਂ ਬਾਅਦ ਆਪਣੇ ਆਪ ਹੀ ਇਹ ਸਾਰੀਆਂ ਰੋਟੀਆਂ ਵਨ ਬਾਏ ਵਨ ਬਾਹਰ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਇਹਦੇ ਵਿੱਚ ਮੈਂ ਤੁਹਾਨੂੰ ਸ਼ੋਅ ਕਰ ਦਾਂਗਾ ਵੀ ਕਿਵੇਂ ਇਹ ਪੇੜਾ ਉਹ ਗੁੰਨਦੀ ਪਈ ਹੈ ਤੇ ਆਪਣੇ ਆਪ ਹੀ ਥੱਲੇ ਕਿਵੇਂ ਪੂਰੀ ਤਰ੍ਹਾਂ ਨਾਲ ਪੇੜਾ ਬਣ ਕੇ ਤਿਆਰ ਹੋ ਕੇ ਬਣ ਕੇ ਥੱਲੇ ਆਊਗਾ ਤੇ ਫਿਰ ਇਹ ਅੱਗੇ ਪਹੁੰਚਾ ਦੂਗੀ। ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਦੇਖ ਸਕਦੇ ਹੋ। ਥੋੜ੍ਹਾ ਜਿਹਾ ਕਲੋਜ਼ ਕਰਕੇ ਮੈਂ ਤੁਹਾਨੂੰ ਦਿਖਾਊਂਗਾ। ਤੁਸੀਂ ਦੇਖ ਸਕਦੇ ਹੋ ਕਿਵੇਂ ਪੂਰੀ ਤਰ੍ਹਾਂ ਦੇ ਨਾਲ ਉਹ ਬਣਾ ਰਹੀ ਹੈ। ਕਾਫੀ ਵਧੀਆ ਪ੍ਰੋਸੈਸ ਹੈ। ਹੁਣ ਆਪਣੀ ਇੱਧਰੋਂ ਰੋਟੀ ਬਣ ਕੇ ਤਿਆਰ ਆ ਗਈ ਹੈ। ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਦੇ ਨਾਲ ਰੋਟੀ ਤਿਆਰ ਬਰ ਤਿਆਰ ਹੈ, ਪੂਰੀ ਤਰ੍ਹਾਂ ਨਾਲ ਰੜ੍ਹ ਕੇ। ਹੁਣ ਤੁਹਾਨੂੰ ਦੂਜੀ ਰੋਟੀ ਵੀ ਜੇ ਤੁਸੀਂ ਦੇਖਣੀ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਇੱਧਰੋਂ ਹੁਣ ਦਿਖਾਵਾਂਗੇ। ਆਹ ਤੁਸੀਂ ਰੋਟੀ ਦੇਖ ਸਕਦੇ ਹੋ, ਬਿਊਟੀਫੁਲ ਰੋਟੀ ਹੈ। ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਨਾਲ ਰੋਟੀ ਬਣ ਚੁੱਕੀ ਹੈ, ਪੂਰੀ ਤਰ੍ਹਾਂ ਨਾਲ ਪਲੇਨ ਹੋ ਕੇ ਆ ਗਈ ਹੈ। ਲਓ ਜੀ, ਰੋਟੀ ਆਪਣੀ ਪੂਰੀ ਤਰ੍ਹਾਂ ਨਾਲ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਉਸ ਤੋਂ ਬਾਅਦ ਜਿਵੇਂ ਜਿਵੇਂ ਰੋਟੀਆਂ ਬਣ ਰਹੀਆਂ ਨੇ, ਉਹਦੇ ਵਿੱਚ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਹੋਰ ਜਾਣਕਾਰੀ ਦੇ ਦਿਆਂ ਵੀ ਤੁਸੀਂ ਇਹਦੇ ਵਿੱਚ ਥਿਕਨੈਸ ਲਿਖਿਆ ਹੋਇਆ ਆ, ਰੋਸਟ ਲੈਵਲ ਲਿਖਿਆ ਹੋਇਆ, ਇਹਦੇ ਵਿੱਚ ਤੁਸੀਂ ਕਿੰਨੀ ਮੋਟੀ ਰੋਟੀ ਚਾਹੁੰਦੇ ਹੋ, ਕਿੰਨੀ ਪਤਲੀ ਰੋਟੀ ਚਾਹੁੰਦੇ ਹੋ, ਉਹਦੇ ਵਿੱਚ ਤੁਹਾਨੂੰ ਆਪਦਾ ਤੁਸੀਂ ਲੈਵਲ ਇੱਥੋਂ ਸਿਲੈਕਟ ਕਰ ਸਕਦੇ ਹੋ। ਤੇ ਰੋਸਟ ਦੇ ਵਿੱਚ ਤੁਸੀਂ ਕਿੰਨੀ ਇਹ ਰਾੜੀ ਹੋਈ ਰੋਟੀ ਚਾਹੁੰਦੇ ਹੋ ਜਾਂ ਸੌਫਟ ਰੋਟੀ ਚਾਹੁੰਦੇ ਹੋ, ਉਸ ਹਿਸਾਬ ਤੇ ਇਹਨਾਂ ਨੇ ਆਹ ਲੈਵਲ ਦਿੱਤਾ ਹੋਇਆ। ਆਇਲ ਵੀ ਤੁਸੀਂ ਜੇ ਘੱਟ ਆਇਲ ਯੂਜ਼ ਕਰਨਾ ਚਾਹੁੰਦੇ ਹੋ ਆਪਦੀ ਰੋਟੀ ਦੇ ਵਿੱਚ, ਇਹਦੇ ਵੀ ਦੋ ਲੈਵਲ ਦਿੱਤੇ ਹੋਏ ਨੇ, ਦੋ ਤੇ ਜ਼ਿਆਦਾ, ਇੱਕ ਤੇ ਸਮਾਲ ਆ। ਤੇ ਅਖੀਰ ਦੇ ਵਿੱਚ ਇਹ ਮੈਂ ਕਹਿਣਾ ਚਾਹੁੰਦਾ ਗਾ ਵੀ ਇਹਦੇ ਵਿੱਚ ਕੱਲੀਆਂ ਤੁਸੀਂ ਰੋਟੀਆਂ ਹੀ ਨਹੀਂ, ਇਹਦੇ ਵਿੱਚ ਤੁਸੀਂ ਬਾਜਰੇ ਦੀ ਰੋਟੀ, ਮੱਕੀ ਦੀ ਰੋਟੀ, ਕੋਈ ਵੀ ਰੋਟੀ ਜਿਹੜੀ ਵੀ ਤੁਸੀਂ ਬਣਾਉਣੀ ਚਾਹੁੰਦੇ ਹੋ, ਉਹ ਤੁਸੀਂ ਈਜ਼ੀਲੀ ਬਣਾ ਸਕਦੇ ਹੋ। ਹਾਂਜੀ, ਸਾਰੀਆਂ ਰੋਟੀਆਂ ਆਪਣੀਆਂ ਬਣ ਗਈਆਂ ਨੇ। ਉਸ ਤੋਂ ਬਾਅਦ ਬਸ ਆਪਾਂ ਇਹਨੂੰ ਜਸਟ ਇੱਥੋਂ ਟਰਨ ਆਫ ਕਰ ਦੇਣਾ। ਤੇ ਉਦੋਂ ਬਾਅਦ ਇਹਨਾਂ ਨੂੰ ਕੱਢ ਕੇ ਆਹ ਜਿਹੜੇ ਦੋ ਪਾਰਟਸ ਨੇ, ਇਹਨਾਂ ਨੂੰ ਆਪਾਂ ਧੋ ਲੈਣਾ ਚੰਗੀ ਤਰ੍ਹਾਂ ਤੇ ਬਸ that's it, dry ਕਰਨ ਦੇ ਲਈ ਰੱਖ ਕੇ ਤੇ ਉਦੋਂ ਬਾਅਦ ਤੁਸੀਂ ਆਪਣੇ ਆਪ ਇਹਨਾਂ ਨੂੰ ਵਾਪਸ ਲਗਾ ਦਿਓ। ਤੇ ਇਹੀ ਸੀਗੀ ਅੱਜ ਦੀ ਵੀਡੀਓ। ਉਮੀਦ ਕਰਦਾ ਕਿ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। Thank you so much.